ਬਸ ਹਲੇ ਵੇਖ ਕੇ ਅੱਗੇ ਵਧੀ ਹਨਾ, ਬਸ ਹਲੇ ਵੇਖ ਕੇ ਅੱਗੇ ਵਧੀ।
ਤਾਂ ਤੋੜ ਕਹਿੰਦਾ ਫਟ ਹੋ ਗਈ।
ਉੱਪਰ ਵੀ ਗਈ।
ਉੱਪਰ ਤੋਂ ਅੱਧਾ ਹੀ ਗਿਆ। ਅੰਦਰ ਮੇਰੇ ਕਮਰਾ ਅੰਦਰ ਹੈ ਮੇਰਾ।
ਦੀਪੂ ਦਾ ਕਮਰਾ ਬਚਾਇਆ।
ਦੀਪਕ ਗਿਆ। ਮੇਰਾ ਕਮਰਾ ਅੰਦਰ ਮੇਰਾ ਖੜਿਆ। ਇਹ ਕੋਈ 1:15 ਵਜੇ ਦਾ ਟਾਈਮ ਸੀ ਰਾਤੀ। ਬੇਟਾ ਮੇਰਾ ਉੱਠਿਆ ਵਾ, ਕਹਿੰਦਾ ਪਾਪਾ ਸੁਸੂ ਆਇਆ ਵਾ। ਮੈਂ ਸੁਸੂ ਨਾਲ ਉੱਠਿਆ ਨੂੰ ਤੇ ਅਚਾਨਕ ਮੈਂ ਧਿਆਨ ਪਿਆ ਕਮਰੇ 'ਚ ਤੇ ਲਾਟ ਜੀ ਬਲਦੀ ਵੀ ਥੋੜੀ ਜਿਹੀ ਅੱਗ ਦੀ। ਮੈਂ ਕਿਹਾ ਲਾਈਟ ਵੀ ਜਗਦੀ ਵੀ ਕਮਰੇ 'ਚ। ਅਜੇ ਕੁਮਾਰ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਗਰਵਾਲੀ ਗੇਟ ਗਲੀ ਬ੍ਰਹਮਚਾਰੀਆਂ ਦੀ।
ਇਹ ਕੀ ਗੱਲਬਾਤ ਹੋਈ ਜਿਹੜਾ ਰਾਤੀ?
ਇਹ ਰਾਤੀ 1:15 ਵਜੇ ਦੀ ਗੱਲ ਹੈ ਜੀ। ਅਸੀਂ ਸਾਢੇ ਬਾਰਾਂ, 12:15 ਸੁੱਤੇ ਹਾਂ ਤੇ ਗਹਿਰੀ ਨੀਂਦ 'ਚ ਗਏ ਸੀ। ਇੱਕਦਮ ਮੇਰਾ ਬੇਟਾ ਉੱਠਿਆ, ਕਹਿੰਦਾ ਮੈਂ ਬਾਥਰੂਮ ਜਾਣਾ, ਮੈਂ ਪਾਪਾ ਮੈਂ ਬਾਥਰੂਮ ਕਰਾ ਲਿਆ। ਉਹਨੂੰ ਬਾਥਰੂਮ ਕਰਾਉਣ ਉੱਠਿਆ ਮੈਂ ਤੇ ਇੱਕਦਮ ਮੈਨੂੰ ਕਮਰੇ 'ਚ ਲਾਟ ਨਜ਼ਰ ਆਈ, ਇੱਕਦਮ ਤੇਜ਼ ਰੋਸ਼ਨੀ ਨਜ਼ਰ ਆਈ ਕਮਰੇ ਵਿੱਚ ਤੇ ਮੈਨੂੰ ਲੱਗਾ ਕੋਈ ਲਾਈਟ ਜਗਦੀ ਵੀ ਕਮਰੇ 'ਚ। ਮੈਂ ਦੇਖਣ ਤੋਂ ਉੱਠਿਆ ਵਾਂ, ਇੱਕਦਮ ਦੇਖਿਆ ਤੇ ਅੱਗ ਦੇ ਭਾਂਬੜ ਅੱਗ ਮੈਂ ਸਟਾਰਟ ਹੁੰਦੇ ਹੁੰਦੇ ਇੱਕਦਮ ਹੀ ਭਾਂਬੜ ਵੱਧਦਾ ਜਾਣਾ ਸ਼ੁਰੂ ਹੋਇਆ। ਮੈਂ ਆਪਣੇ ਆਪ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾ ਕੇ, ਪਰ ਕੋਈ ਫਾਇਦਾ ਨਹੀਂ ਅੱਗ ਬੁਝਾਉਣ ਦਾ। ਅੱਗ ਬਹੁਤ ਜ਼ਿਆਦਾ ਤੇਜ਼ ਹੋ ਗਈ। ਜਿੰਨੇ ਦਿਨ ਫਾਇਰ ਬ੍ਰਿਗੇਡ ਵਾਲੇ ਆਏ ਉਦੋਂ ਤੱਕ ਅੱਧੇ ਤੋਂ ਜ਼ਿਆਦਾ ਸੜ ਕੇ ਸੁਆਹ ਹੋ ਗਿਆ ਸੀ ਘਰ।
ਕੀ ਚੀਜ਼ ਦਾ ਕੰਮ ਕਰਦੇ ਹੋ?
ਮੈਂ ਟੇਲਰ ਦਾ ਕੰਮ ਹੈ ਜੀ, ਲੇਡੀਜ਼।
ਕਿੰਨਾ ਨੁਕਸਾਨ ਹੋਇਆ?
ਘੱਟੋ ਘੱਟ 50-60 ਹਜ਼ਾਰ ਰੁਪਏ ਨੁਕਸਾਨ ਮੇਰਾ ਹੋਇਆ ਵਾ ਨੋਰਮਲ।
ਕਿੱਦਾਂ ਤੁਹਾਡੇ ਕੋਲ ਕੱਪੜੇ ਆਏ ਸੀ ਸਵਾਉਣੇ, ਉਹ ਵੀ ਸਾਰੇ ਸੜ
ਹਾਂਜੀ ਜੀ, ਵਿਆਹ ਸ਼ਾਦੀ ਦੇ ਕੱਪੜੇ ਸਾਰੇ ਸੜ ਗਏ ਨੇ, ਸਾਰੇ ਸੜ ਕੇ ਸੁਆਹ ਹੋ ਗਏ ਨੇ। ਕਾਫੀ ਲੋਕਾਂ ਦੇ ਪਹਿਲੇ ਵੀ ਕੱਪੜੇ ਮੇਰੇ ਕੋਲ ਪਏ ਸੀ ਕਾਫੀ, ਉਹ ਵੀ ਸੜ ਕੇ ਸਾਰੇ ਸੁਆਹ ਹੋ ਗਏ ਨੇ। ਮੇਰਾ ਆਪਣਾ ਵੀ ਸਾਰਾ ਮਟੀਰੀਅਲ ਸਾਰਾ ਸੁਆਹ ਹੋ ਗਿਆ, ਵੀ ਛੱਤ ਸਾਰੀ ਖਰਾਬ ਹੋ ਗਈ ਹੈ। ਬਾਲੇ ਛੱਤ ਸਾਰੀ ਡਿੱਗ ਥੱਲੇ ਡਿੱਗ ਪਈ ਸਾਰੀ ਛੱਤ। ਜਿੰਨਾ ਵੀ ਮੇਰਾ ਵੱਧ ਤੋਂ ਕਰ ਕਰਾ ਕੇ ਮੇਰਾ ਜਿੰਨਾ ਵੱਧ ਤੋਂ ਨੁਕਸਾਨ ਹੋਇਆ ਵਾ।
ਤੁਹਾਨੂੰ ਲੱਗਦਾ ਨਹੀਂ ਰਾਤੀ ਨਾ ਜਾਗ ਹੁੰਦੀ ਤੇ ਜ਼ਿਆਦਾ ਨੁਕਸਾਨ ਹੋ ਸਕਦਾ?
ਹਾਂ, ਜੇ ਮੈਨੂੰ ਜਾਗ ਨਾ ਆਉਂਦੇ ਫਿਰ ਹਜ਼ਾਰ ਨੁਕਸਾਨ, ਸਾਡੀ ਜਾਨ ਵੀ ਜਾ ਸਕਦੀ ਸੀ। ਜੇ ਅਸੀਂ ਨਾ ਉੱਠਦੇ ਰਾਤੀ ਦੇ। ਸਾਡੇ ਬੇਟੇ ਨੇ ਸਾਨੂੰ ਉਠਾਇਆ, ਸਾਨੂੰ ਬਚਾਉਣ ਵਾਲਾ ਉਹੀ ਤੇ ਮਹਾਰਾਜ ਬਚਾਉਣ ਵਾਲਾ।
ਕੀ ਮੰਗ ਕਰਦੇ?
ਜੋ ਵੀ ਤੁਸੀਂ ਕਰ ਸਕਦੇ ਸਾਡੇ ਵਾਸਤੇ ਕੋਈ, ਜੋ ਤੁਹਾਡੀ ਸੇਵਾ ਦੀ ਕਰ ਸਕਦੇ ਸਾਡੇ ਵੱਲੋਂ ਬੇਨਤੀ ਬਸ ਹੱਥ ਜੋੜ ਕੇ।
ਤੁਸੀਂ ਉਹੋ ਹੀ ਕਮਾਉਂਦੇ ਸੀ, ਉਹੋ ਹੀ ਖਾਂਦੇ ਸੀਗੇ?
ਹਾਂਜੀ, ਮੈਂ ਪ੍ਰਾਈਵੇਟ ਜੋਬ ਕਰਦਾ ਆਪਣੀ, ਉਹ ਮੈਂ ਇਕੱਲਾ ਹੀ ਘਰ 'ਚ ਕਮਾਉਣ ਵਾਲਾ ਵਾਂ। ਤਿੰਨ ਬੱਚੇ ਮੇਰੇ ਤੇ ਮੈਂ ਇਕੱਲਾ ਘਰ 'ਚ ਕਮਾਉਣ ਵਾਲਾ ਵਾਂ।
ਠੀਕ
ਸਿਰਫ ਵਿਆਹ ਸ਼ਾਦੀ ਮੇਰਾ ਕੰਮ ਹੁੰਦਾ ਵਾ, ਅੱਗੇ ਪਿੱਛੇ ਮੇਰਾ ਕੰਮ ਸਲੋ ਹੁੰਦਾ ਬਹੁਤ ਜ਼ਿਆਦਾ।
ਗੌਤਮ ਜੀ।
ਹੈ। ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਗਲੀ 'ਚ ਗਲੀ ਬ੍ਰਹਮਚਾਰੀ ਦੇ ਸਾਹਮਣੇ ਘਰ ਹੈ ਸਾਡਾ।
ਕੀ ਗੱਲਬਾਤ ਹੋਈ ਜਿਹੜੀ?
ਉਸ ਬਈ ਇੱਕੋ ਦਮ ਦੇਖਿਆ, ਆਪਾਂ ਉੱਠੇ ਹਾਂ ਤੇ ਬਾਹਰ ਬਹੁਤ ਜ਼ਿਆਦਾ ਥੋੜ੍ਹੀ ਅੱਗ ਫੈਲਣ ਦੀ ਹੈ, ਕਿਉਂਕਿ ਕਾਫੀ ਜ਼ਿਆਦਾ ਹੋ ਗਈ। ਬਾਅਦ 'ਚ ਆਪਾਂ ਫਟਾਫਟ ਗਏ ਹਾਂ ਭੱਜੇ, ਨਾਲ ਹੀ ਫਾਇਰ ਬ੍ਰਿਗੇਡ ਵਾਲੇ ਨੂੰ ਬੁਲਾ ਕੇ ਲਿਆਏ ਹਾਂ। ਜਦ ਤੱਕ ਲੈ ਕੇ ਆਏ ਹਾਂ ਤਦ ਤੱਕ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ ਉਹਨਾਂ ਦਾ, ਕਿਉਂਕਿ ਕਾਫੀ ਹੱਦ ਤੱਕ ਉਹਨਾਂ ਦਾ ਨੁਕਸਾਨ ਹੋ ਗਿਆ ਦਾ ਵਾ। ਕੱਪੜੇ ਕੁੱਪੜੇ ਜਿੰਨੇ ਵੀ ਹੈ, ਸਾਰਾ ਉਹਨਾਂ ਦਾ ਬੁਟੀਕ ਦਾ ਥੋੜ੍ਹਾ ਆਪਣਾ ਕੰਮ ਸੀ, ਜਿੱਥੋਂ ਸਾਰਾ ਘਰ ਪਰਿਵਾਰ ਚੱਲਦਾ ਵਾ, ਉਹ ਸਾਰਾ ਹੀ ਮਿਲ ਕੇ ਉਹਨਾਂ ਦਾ ਨੁਕਸਾਨ ਹੋ ਗਿਆ ਜੀ। ਬਾਕੀ ਜੋ ਵੀ ਹੈ, ਜੋ ਵੀ ਜਿੰਨੀ ਮਦਦ ਕਰਨਾ ਚਾਹੇ ਕਰ ਸਕਦਾ ਵਾ। ਬਾਕੀ ਬੇਨਤੀ ਹੈਗੀ ਹੈ, ਬਾਕੀ ਨੁਕਸਾਨ ਬਹੁਤ ਜ਼ਿਆਦਾ ਹੈਗਾ ਉਹਨਾਂ ਦਾ ਹੋਇਆ ਜੀ।
ਤੁਹਾਨੂੰ ਲੱਗਦਾ ਨਹੀਂ ਜੇ ਬੱਚਾ ਨਾ ਉਠਾਉਂਦਾ ਤੇ
ਬੱਚਾ ਭਾਜੀ ਅਗਰ ਨਾ ਉਠਾਉਂਦਾ ਤੇ ਫਿਰ ਪਤਾ ਨਹੀਂ ਕੀ ਹੋ ਸਕਦਾ ਹੈਗਾ। ਇਹ ਬੱਚੇ ਦੀ ਚਲੋ ਮਹਾਰਾਜ ਬੱਚਾ ਉਠਾਇਆ ਵਾ ਤੇ ਉਹਦੇ ਤੇ ਬਚਾਅ ਹੈਗਾ ਜੇ, ਤੇ ਬਾਕੀ ਤਾਂ ਸਾਹਮਣੇ ਹੀ ਹੈ ਸਾਰਿਆਂ ਦੇ।